ਆਹ ਰੋਡ ਕਿੱਦਾਂ ਦਾ ਲੱਗਿਆ ਤੁਹਾਨੂੰ?
ਬਿਲਕੁਲ ਬੇਕਾਰ ਹੈ ਜੀ। ਇਹਦਾ ਸਕੂਟਰੀ ਡੋਲਦੀ ਜਦੋਂ ਕੋਈ ਅਸੀਂ ਘੁਮਾਉਂਦੇ ਆ, ਜਦੋਂ ਕੱਟ ਮਾਰਦੇ ਆ, ਸਕੂਟਰੀ ਡੋਲਦੀ ਆ। ਜੇ ਥੋੜ੍ਹਾ ਤੇਜ਼ ਹੋਵੇ ਡਿੱਗ ਸਕਦਾ ਬੰਦਾ।
ਅੱਛਾ ਜੀ, ਤੇ ਲੋਕਲ ਹੀ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਇਸ ਰੋਡ ਪੱਟੇ ਨੂੰ?
ਇਸ ਰੋਡ ਪੱਟੇ ਨੂੰ ਤਾਂ ਖੈਰ 2-3 ਮਹੀਨੇ ਹੋ ਗਏ ਨੇ, ਪਹਿਲਾਂ ਲੰਘਿਆ ਨਹੀਂ ਕਦੇ। ਕਾਫੀ ਦੇਰ ਬਾਅਦ ਮੈਂ ਇੱਧਰ ਗੇੜਾ ਕੱਢਿਆ। ਮਤਲਬ ਕਿ ਗਲਤ ਗੱਲ ਹੈ ਬਿਲਕੁਲ, ਇੰਨੀ ਦੇਰ ਨਹੀਂ ਲਾਉਣੀ ਚਾਹੀਦੀ। ਮੇਨ ਰੋਡ ਨੇ, ਮੇਨ ਰੋਡ ਤਾਂ ਬਿਲਕੁਲ ਸਾਫ਼ ਹੋਣੇ ਚਾਹੀਦੇ ਨੇ।
ਤੇ ਤੁਸੀਂ ਹੁਣ ਜਦੋਂ ਲੰਘ ਰਹੇ ਸੀ, ਤੁਹਾਨੂੰ ਬਬਲਿੰਗ ਕੀਤੀ ਤੁਹਾਡੀ ਸਕੂਟਰੀ ਕਿੱਦਾਂ, ਮਤਲਬ ਕੋਈ ਨੁਕਸਾਨ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਸੀ?
ਬਿਲਕੁਲ ਜੀ, ਉਹ ਨੁਕਸਾਨ ਜ਼ਿੰਮੇਵਾਰ ਤਾਂ ਆਪ ਹੀ ਹੈ ਜੀ, ਹੋਰ ਕੌਣ ਆ? ਕਿਸੇ ਨੇ ਪੁੱਛਣਾ ਥੋੜ੍ਹਾ।
ਜੀ ਤੁਸੀਂ ਨੋਟਿਸ ਕੀਤੀ ਗੋਲਾਈ ਤੇ ਟੁੱਟੀ ਵੀ ਹੋਈ ਹੈ, ਪੱਟੀ ਵੀ ਹੋਈ ਹੈ ਮਸ਼ੀਨ ਦੇ ਨਾਲ।
ਬਿਲਕੁਲ ਬਿਲਕੁਲ, ਇਹ ਤਾਂ ਸਲਿੱਪ ਬਹੁਤ ਵੱਜਦਾ ਜੀ ਟਾਇਰ। ਅਸੀਂ ਨਾਨਕਸਰ ਗੁਰਦੁਆਰਾ ਸਾਹਿਬ ਆਉਂਦੇ ਹਾਂ, ਕਈ ਵਾਰ ਇੱਥੇ ਸਲਿੱਪ ਹੁੰਦੇ ਆ, ਹੈਗੀ ਆ ਸਲਿੱਪਿੰਗ ਇੱਥੇ, ਕਿਉਂਕਿ ਉੱਥੋਂ ਜੀ ਕੱਟ ਪਾਏ ਹੋਏ ਨੇ, ਕੱਟਾਂ ਕਰਕੇ ਸਲਿੱਪ ਬਹੁਤ ਹੁੰਦੇ ਆ ਟਾਇਰ।
ਅੱਛਾ ਜੀ,
ਅਸੀਂ ਆਉਂਦੇ ਰੋਜ਼ ਆ ਗੁਰਦੁਆਰਾ ਸਾਹਿਬ, ਪਰ ਮੈਂ ਹਾਂਜੀ ਲੋਕਲ ਹੀ
ਲੋਕਲ ਹੀ ਹੋ ਤੁਸੀਂ ਬਾਈ ਜੀ? ਤੁਸੀਂ ਇੱਕ ਚੀਜ਼ ਨੋਟਿਸ ਕੀਤੀ ਹੈ, ਆਹ ਵੇਰਕਾ ਤੋਂ ਪਰਲੀ ਸਾਈਡ ਰੋਡ ਬੜੇ ਸੋਹਣੇ ਨੇ ਤੇ ਵੇਰਕਾ ਤੋਂ ਇੱਧਰਲੇ,
ਹੈ, ਬਹੁਤ ਵਧੀਆ ਵਾ, ਇੱਧਰਲਾ ਸਾਰੀ ਸਾਈਡ ਖਰਾਬ।
ਇਹਦਾ ਕੀ ਕਾਰਨ ਹੋ ਸਕਦਾ ਜੀ?
ਇਹ ਸਰਕਾਰਾਂ ਦੀਆਂ ਨਾਕਾਮੀਆਂ ਨੇ ਜੀ।
ਇਹ ਕਹਿ ਸਕਦੇ ਆ ਵੀ ਅਮੀਰਾਂ ਦੀ ਸਰਕਾਰ ਹੈ ਇਹ, ਕਿਉਂਕਿ ਦੇਖੋ।
ਬਸ ਬਸ, ਉੱਧਰਲੇ ਪਾਸੇ ਪੌਰਸ਼ ਏਰੀਆ ਵਾ ਥੋੜ੍ਹਾ ਜਿਹਾ, ਪੌਰਸ਼ ਏਰੀਆ ਕਰਕੇ ਵਧੀਆ ਕਰਦੇ ਨੇ ਕੰਮ, ਇੱਧਰਲੇ ਪਾਸੇ ਨੂੰ ਕਰਦੇ ਨਹੀਂ।
ਆਪ ਡਿੱਗ ਪਏ ਤੇ ਆਪ ਕਿਸੇ ਭੈਣ ਭਰਾ ਨੇ ਠਾਤਾ, ਠੀਕ ਆ, ਤਾਂ ਡਿੱਗੇ ਰਹੋ ਬਈ, ਟੁੱਟ ਜਾਓ। ਕੁਛ ਕਿਸੇ ਦਾ ਮਤਲਬ ਨਹੀਂ ਹੈ ਕਿਸੇ ਨੂੰ। ਇਸ ਪੈੜ ਦੇ ਇਸ ਵੇਲੇ ਕੋਈ ਮਤਲਬ ਨਹੀਂ ਕਿਸੇ ਨੂੰ, ਸਿਰਫ ਆਪਣੇ ਪੈਸੇ ਬਣਾਉਂਦੇ ਦੁਨੀਆ ਤੋਂ ਲਈ ਹੋਈ ਹੈ।
ਅੱਛਾ, ਇੱਕ ਆਖਰੀ ਸਵਾਲ ਹੈ ਮੇਰਾ, ਵੋਟਾਂ ਦਾ ਦੌਰ ਹੈ, ਇਹ ਸੜਕਾਂ ਪੱਟੀਆਂ ਹੋਈਆਂ ਨੇ ਇਹ ਨਹੀਂ ਪਤਾ, ਬਟ ਤੁਹਾਨੂੰ ਸ਼ਾਇਦ ਪਤਾ ਹੋਵੇ ਜਿਹੜਾ ਉਹ ਵੇਰਕਾ ਹੈ, ਵੇਰਕਾ ਦੀ ਪਰਲੀ ਸਾਈਡ ਰੋਡ ਇੱਕਦਮ ਟੋਪੋ ਟੋਪ ਨੇ, ਵੇਰਕਾ ਦੀ ਇੱਧਰਲੀ ਸਾਈਡ ਤੁਹਾਨੂੰ ਰੋਡ ਇੱਦਾਂ ਮਿਲਣਗੇ ਜਿਵੇਂ ਕਈ ਸਾਲਾਂ ਤੋਂ ਮੁੱਦਤਾਂ ਤੋਂ ਖੰਡਰ ਬਣੇ ਪਏ ਨੇ।
ਇਹ ਤਾਂ ਜੀ ਹੁਣ ਵੇਖੋ, ਪਿੱਛੇ 3-5 ਮਹੀਨੇ ਪਹਿਲਾਂ ਟੱਕ ਲੱਗ ਗਈ ਇੱਕ ਮਸ਼ੀਨ, 3-4 ਵਾਰ ਮੈਂ ਉੱਥੋਂ ਡਿੱਗਣੋਂ ਬਚਿਆ, ਉਹ ਪਰਲੇ ਪੁਲ 'ਤੇ, ਸਾਡਾ ਦੁੱਗਰੀ ਵਾਲਾ ਪੁਲ ਪਰਲੇ ਪਾਸੇ।
ਠੀਕ ਹੈ ਜੀ।
ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਕੰਮ ਕਰੋ ਤੇ ਵਧੀਆ ਕਰੋ, ਅਸੀਂ ਤੁਹਾਡੇ ਸਾਰੇ ਪਬਲਿਕ ਤੁਹਾਡੇ ਨਾਲ ਆ, ਅਗਰ ਵਧੀਆ ਕਰੋ, ਨਹੀਂ ਕਰੋਗੇ ਤਾਂ ਕੋਈ ਮਤਲਬ ਨਹੀਂ। ਦੁਨੀਆ 'ਚ ਆਉਣ ਦਾ ਫਾਇਦਾ ਨਹੀਂ, ਦੁਨੀਆ 'ਚ ਜੰਮ ਜੰਮ ਨਹੀਂ ਹੋਣਾ, ਵਾਰ-ਵਾਰ ਨਹੀਂ ਹੋਣਾ। ਜਿਹੜੇ ਜਿਹੜੇ ਇਨਸਾਨ ਆਏ ਆ, ਜੇ ਨਿਆਈ ਮੋਤੇ ਮਾਰਨ ਗਲਤ ਆ।
ਅੱਛਾ ਭਾਈ ਜੀ, ਇੱਕ ਹੋਰ ਸਵਾਲ ਹੈ ਮੇਰਾ, ਜਿਵੇਂ ਟੁੱਟੀਆਂ ਹੋਈਆਂ ਸੜਕਾਂ ਨੇ, ਕਈ ਵਾਰੀ ਜਿਵੇਂ ਲੇਡੀਜ਼ ਪਿੱਛੇ ਬੈਠੀ ਹੁੰਦੀ ਹੈ, ਮਤਲਬ ਕਈ ਪਹਿਲਾਂ ਹੀ ਦੇਖੋ ਇੰਨੀਆਂ ਬਿਮਾਰੀਆਂ ਫੈਲ ਚੁੱਕੀਆਂ ਨੇ, ਐਡੇ ਐਡੇ ਖੱਡੇ ਆਉਂਦੇ ਆ, ਡਿਸਕ 'ਚ ਪ੍ਰੋਬਲਮ ਆ ਜਾਂਦੀ ਹੈ, ਹੈ ਨਾ, ਮਤਲਬ ਸਰੀਰ ਦੇ ਮਤਲਬ ਕਹਿ ਦਈਏ ਤਾਂ ਜ਼ਿਆਦਾਤਰ ਪ੍ਰੋਬਲਮ ਜਿਵੇਂ ਟੁੱਟੇ ਹੋਏ ਰੋਡ ਨੇ, ਵਹੀਕਲ ਦੀ ਇਹ ਹਾਲਤ ਹੈ, ਤੁਸੀਂ ਚਲੇ ਜਾਓ ਫੋਰਨ ਕੰਟਰੀਜ਼ ਦੇ ਵਿੱਚ ਤਾਂ ਵਹੀਕਲ ਦੀ ਇਹ ਹਾਲਤ ਨਹੀਂ ਹੋਣੀ, ਕੁਛ ਨਾ ਕੋਈ ਟੁੱਟਣ ਦੇ ਕਾਰਨ ਸੜਕਾਂ ਵੀ ਤਾਂ ਹੁੰਦੀਆਂ ਨੇ।
ਉਹ ਟੁੱਟਣ ਦੇ ਕਾਰਨ ਸੜਕਾਂ 'ਤੇ ਪਬਲਿਕ ਦਾ ਸੋਚ ਵੀ ਤਾਂ ਹੀ ਬਣੀ ਨਾ, ਇੰਨੀ ਪਬਲਿਕ, ਇੰਨੇ ਬੱਚੇ ਬਾਹਰ ਜਾਣਾ ਚਾਹੁੰਦੇ, ਉਹਦਾ ਕਾਰਨ ਇਹੀ ਹੈ। ਪੁੱਛ ਗਿੱਛ ਪੂਰੀ ਉੱਥੇ, ਇੱਥੇ ਪੁੱਛ ਗਿੱਛ ਕੋਈ ਨਹੀਂ। ਹੋਰ ਕੋਈ ਜਾਵੇ ਨਾ, ਕੰਮ ਕਰਨ ਦੀ ਘਾਟ ਨਹੀਂ। ਹੁਣ ਹਿੰਦੁਸਤਾਨ ਦੇ ਲੋਕ ਹੀ ਜਿਹੜੇ ਬਿਹਾਰ ਤੋਂ, ਯੂਪੀ ਤੋਂ ਪੰਜਾਬ 'ਚ ਕੰਮ ਕਰਦੇ ਨੇ, ਪੈਸੇ ਬਣਦੇ ਤਾਂ ਹੀ ਆਉਂਦੇ ਨੇ। ਇੱਥੇ ਪੈਸਿਆਂ ਦੀ ਕੋਈ ਕਮੀ ਨਹੀਂ, ਕੰਮ ਦੀ ਕੋਈ ਕਮੀ ਨਹੀਂ, ਸਿਰਫ ਕਮੀਆਂ ਨੇ ਸਰਕਾਰ ਦੇ ਵਿੱਚ ਬੇਈਮਾਨੀ, ਭ੍ਰਿਸ਼ਟਾਚਾਰ ਆ, ਬਸ ਉਹ ਖਤਮ ਹੋ ਜੇ ਤੇ ਕੈਨੇਡਾ ਅਮਰੀਕਾ ਇੱਥੇ ਹੀ ਹੈ।
ਅੱਛਾ, ਜੇ ਗੌਰਮੈਂਟ ਤੋਂ ਮੈਂ ਪੁੱਛਾਂ ਵੀ 10 'ਚ ਕਿੰਨੇ ਨੰਬਰ ਦੇਣਾ ਚਾਹੋਗੇ ਕਾਰਜਕਾਲਾਂ 'ਚ, ਤਾਂ ਕੀ ਕਹੋਗੇ?
ਉਹ ਤਾਂ ਫਿਰ ਮਜ਼ਾਕ ਕਰਨ ਵਾਲੀ ਗੱਲ ਆ ਨਾ, ਕੋਈ ਉਹ ਤਾਂ ਮਜ਼ਾਕ ਹੀ ਕਰਾਂਗੇ ਨਾ।
ਨਹੀਂ, ਮਜ਼ਾਕ ਹੀ ਠੀਕ ਹੈ।
ਨਹੀਂ ਤਾਂ ਵੀ ਅੰਦਾਜ਼ਾ ਕਿੰਨੇ ਦਸਾਂ 'ਚ ਕਿੰਨੇ ਨੰਬਰ ਦੋਗੇ?
ਨਹੀਂ, ਜਦੋਂ ਵੈਸੇ ਭਗਵੰਤ ਮਾਨ ਸਰਕਾਰ ਆਈ, ਕਾਫੀ ਹੱਦ ਤੱਕ ਵਧੀਆ ਹੋਇਆ ਵਾ, ਤੇ ਵੈਸੇ ਨੰਬਰ ਤਾਂ ਅਸੀਂ 5 ਦੇਣਾ ਚਾਹਾਂਗੇ, ਪਰ ਗਾਂਹ ਨੂੰ ਸਹੀ ਹੋਵੇ ਫਿਰ।
ਦਸਾਂ 'ਚ 5 ਨੰਬਰ ਭਗਵੰਤ ਮਾਨ ਸਰਕਾਰ ਨੂੰ ਦਿੱਤੇ ਗਏ ਆ ਮੈਡਮ ਵੱਲੋਂ।
ਵੋਟ ਅਸੀਂ ਵੀ ਪਾਉਂਦੇ, ਵੋਟ ਉਹ ਵੀ ਪਾਉਂਦੇ ਆ।
ਜੇ ਤੁਹਾਨੂੰ ਮੈਂ 10 ਚੋਂ ਪੁੱਛਾਂ ਵੀ 10 ਚੋਂ ਕਿੰਨਾ ਗ੍ਰਾਫ ਦਵੋਗੇ ਵੀ ਸਰਕਾਰ ਨੂੰ, ਜਿਹੜੀ ਮੌਜੂਦਾ ਸਰਕਾਰ ਹੈ ਜਾਂ ਜਿਹੜੀ ਚਲੀ ਗਈ ਹੈ, ਤਾਂ ਕੀ ਕਹੋਗੇ?
ਸਰ, ਸਰਕਾਰ ਦੇਖੋ, ਆਪਾਂ ਇੰਨਾ ਨਹੀਂ ਕਹਿ ਸਕਦੇ ਕਿ ਹੋਰ ਕੰਮ ਕਰ ਰਹੇ ਨੇ, ਪਰ ਜਿਹੜੇ ਆਹ ਮੇਨ ਕੰਮ ਨੇ ਇਹ ਨਹੀਂ ਹੋ,
ਜੋ ਸਰਕਾਰਾਂ ਨਾਲ ਜਿਹੜੇ ਚੂਨੇ ਲਗਾਉਂਦੇ ਨੇ, ਠੇਕੇਦਾਰ ਨੇ, ਭ੍ਰਸ਼ਟ ਇੰਜੀਨੀਅਰ ਨੇ, ਉਹਨਾਂ ਨੂੰ ਕੀ ਕਹੋਗੇ?
ਉਹ ਤਾਂ ਬਿਲਕੁਲ ਜ਼ੀਰੋ ਨੇ।
ये टूटी हुई सड़कें गाड़ी ख़राब करती हैं, चक्के चले जाते हैं गाड़ी के, कमर दर्द करती है। अब धीरे निकालो तो टाइम नहीं होता इतना, क्या करें अभी सरकार तो देखती नहीं है।
और आपकी गाड़ी भी बिल्कुल जर्जर हुई पड़ी है। ये कारण बताइए, क्या मेजर कारण क्या है? ये लुधियाना की सड़कें कैसी हैं?
पूरी ख़राब है, टूटी हुई सड़कें हैं। ये टूटी सड़कें पर जो गाड़ी ख़राब हुई है, ये मेरा पूरा नवा था, ये सारा टूट गया है, गाड़ी के चक्के भी टेढ़े होने लगे हैं।
अच्छा, अगर मैं पूछूं भी जो मौजूदा सरकार है, आप 10 में से कितने नंबर देना चाहेंगे उनको?
10 में से एक भी नहीं देंगे।
<laughs> वो क्यों?
सड़कें पूरी ख़राब है, स्वच्छता नहीं है, अब यहाँ पे कोई कायदा नहीं है, जो अब करता है अपनी मर्जी से करता है। किस अब तुम कह रहे 10 में से क्या परसेंट दोगे, एक भी नहीं देंगे उसमें।
ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ Punjab Prime TV ਤੇ ਮੈਂ ਆਕਾਸ਼। ਇਸ ਵਕਤ ਅਸੀਂ ਖੜੇ ਹਾਂ ਸਮਾਰਟ ਸਿਟੀ ਦੇ ਪੌਰਸ਼ ਇਲਾਕਿਆਂ ਦੇ ਵਿੱਚ। ਇਹ ਪੌਰਸ਼ ਇਲਾਕਾ ਜਿਹੜਾ ਇੱਧਰਲੀ ਸਾਈਡ BRS ਨਗਰ ਪੈਂਦਾ, ਭਾਈ ਰਣਧੀਰ ਸਿੰਘ ਨਗਰ ਪੈਂਦਾ, ਇੱਧਰਲੀ ਸਾਈਡ ਮਾਡਲ ਟਾਊਨ ਪੈਂਦਾ। ਤੇ ਜਿੱਥੇ ਦੀ ਸੈਂਟਰ 'ਚ ਖੜੇ ਆ, ਇਹ ਵੇਰਕਾ ਤੋਂ ਥੱਲੇ ਨੂੰ ਕ੍ਰਾਸ ਹੋ ਕੇ ਜਿਹੜਾ ਰੋਡ ਆਂਦਾ, ਉਹ ਰੋਡ ਦੀ ਅਸੀਂ ਸਾਡਾ ਮੇਨ ਮਕਸਦ ਜਿਹੜਾ ਉਹ ਆਂਦਾ ਇਹੀ ਹੈ ਕਿ ਸਾਨੂੰ ਰੋਡ ਦੀਆਂ ਜਿਹੜੀ ਤਸਵੀਰਾਂ ਉਹ ਦਿਖਾਈਆਂ ਜਾਣ। ਸਤਪਾਲ ਜੀ, ਪਹਿਲਾਂ ਇਹ ਦਿਖਾ ਦਿਓ ਵੀ ਆ ਜਿਹੜੀ ਰੋਡ ਜਿਹੜੀ ਪੱਟੀ ਹੋਈ ਹੈ, ਇਹ ਰੋਡ ਮੋੜ ਤੇ ਪੱਟੀ ਹੋਈ ਹੈ ਇਦਾਂ ਦੇ ਕਰਕੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਆਹ ਦੇਖੋ, ਆ ਟੂ ਵੀਲਰ ਤੇ ਜਾ ਰਹੇ ਨੇ, ਆਹ ਦੇਖੋ ਕਿੰਨੀ ਔਖੀ ਹੁੰਦੀ ਹੈ, ਸਕੂਟਰੀ ਬਬਲਿੰਗ ਕਰਨ ਲੱਗ ਗਈ ਹੈ ਇਸ ਰੋਡ ਤੇ। ਆਹ ਦੇਖੋ, ਇਹ ਖੱਡਿਆਂ ਦਾ ਹਾਲ ਤੁਸੀਂ ਦੇਖੋ। ਅਸੀਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕੀ ਸੋਚਦੇ ਆ ਇਹਨਾਂ ਟੁੱਟੀਆਂ ਰੋਡਾਂ ਨੂੰ ਲੈ ਕੇ, ਕੀ ਨਹੀਂ ਸੋਚਦੇ ਆ। ਫਿਲਹਾਲ ਜਿਹੜੀ ਇਹ ਸਥਿਤੀ ਹੈ ਜਿਹੜੀ ਰੋਡ ਦੀ, ਉਹ ਬਿਲਕੁਲ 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 ਜ਼ੀਰੋ ਸਥਿਤੀ ਹੈ ਜਿਹੜੀ ਇਹਦੀ ਕੰਡੀਸ਼ਨ ਹੈ। ਔਰ ਦੂਸਰੀ ਗੱਲ, ਅਸੀਂ ਰੋਡ ਦਾ ਸਰਵੇਖਣ ਵੀ ਕਰਾਂਗੇ, ਜਿੱਥੋਂ ਇਹ ਸ਼ੁਰੂ ਹੁੰਦਾ, ਜਿੱਥੇ ਜਾ ਕੇ ਖਤਮ ਹੁੰਦਾ, ਵਿੱਚੋਂ ਕਿੰਨੇ ਖੱਡੇ ਨੇ, ਕਿੰਨਾ ਕੀ ਕੁਛ ਹੈ। ਇਹ ਘਪਲੇ ਨਹੀਂ ਹੈ ਸਰਕਾਰਾਂ ਦੇ ਤਾਂ ਹੋਰ ਕੀ ਹੈ? ਇਹ ਤੁਸੀਂ ਦੇਖੋ, ਪੱਟ ਤਾਂ ਦਿੱਤੀ ਹੈ, ਬਣਾਉਣ ਦਾ ਕੋਈ ਨਾਮੋ ਨਿਸ਼ਾਨ ਹੀ ਨਹੀਂ ਹੈ। ਅਸੀਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕੀ ਕਹਿੰਦੇ ਆ, ਕੀ ਸੋਚ ਰੱਖਦੇ ਇਸ ਚੀਜ਼ ਬਾਰੇ, ਉਹ ਅਸੀਂ ਪੁੱਛਦੇ ਹਾਂ। ਸਾਡੇ ਨਾਲ ਵੀਰ ਜੀ ਜੁੜ ਚੁੱਕੇ ਨੇ, ਆਹ ਇੱਧਰੋਂ ਲੰਘ ਰਹੇ ਸੀ ਤਾਂ ਅਸੀਂ ਇਹਨਾਂ ਨੂੰ ਬੁਲਾ ਲਿਆ ਤੇ ਗੱਲਬਾਤ ਕਰਦੇ ਹਾਂ ਵੀ ਜਿਹੜੇ ਟੁੱਟੇ ਹੋਏ ਰੋਡ ਨੇ ਉਹਨਾਂ ਨੂੰ ਕਿਵੇਂ ਦੇਖਦੇ ਆ। ਬਾਈ, ਤੁਸੀਂ ਟੂ ਵੀਲਰ ਤੇ ਆਏ ਹੋ, ਆਹ ਰੋਡ ਕਿੱਦਾਂ ਦਾ ਲੱਗਿਆ ਤੁਹਾਨੂੰ?
ਬਿਲਕੁਲ ਬੇਕਾਰ ਹੈ ਜੀ। ਇਹ ਸਕੂਟਰੀ ਡੋਲਦੀ ਜਦੋਂ ਕੋਈ ਅਸੀਂ ਘੁਮਾਉਂਦੇ ਆ, ਜਦੋਂ ਕੱਟ ਮਾਰਦੇ ਆ, ਸਕੂਟਰੀ ਡੋਲਦੀ ਆ। ਜੇ ਥੋੜ੍ਹਾ ਤੇਜ਼ ਹੋਵੇ ਡਿੱਗ ਸਕਦਾ ਬੰਦਾ।
ਅੱਛਾ ਜੀ, ਤੇ ਲੋਕਲ ਹੀ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਇਸ ਰੋਡ ਪੱਟੇ ਨੂੰ?
ਇਸ ਰੋਡ ਪੱਟੇ ਨੂੰ ਤਾਂ ਖੈਰ 2-3 ਮਹੀਨੇ ਹੋ ਗਏ ਨੇ, ਪਹਿਲਾਂ ਲੰਘਿਆ ਨਹੀਂ ਕਦੇ, ਕਾਫੀ ਦੇਰ ਬਾਅਦ ਮੈਂ ਇੱਧਰ ਗੇੜਾ ਕੱਢਿਆ। ਮਤਲਬ ਕਿ ਗਲਤ ਗੱਲ ਹੈ ਬਿਲਕੁਲ, ਇੰਨੀ ਦੇਰ ਨਹੀਂ ਲਾਉਣੀ ਚਾਹੀਦੀ। ਮੇਨ ਰੋਡ ਨੇ, ਮੇਨ ਰੋਡ ਤਾਂ ਬਿਲਕੁਲ ਸਾਫ਼ ਹੋਣੇ ਚਾਹੀਦੇ ਨੇ।
ਤੇ ਤੁਸੀਂ ਹੁਣ ਜਦੋਂ ਲੰਘ ਰਹੇ ਸੀ ਤੁਹਾਨੂੰ ਬਬਲਿੰਗ ਕੀਤੀ ਤੁਹਾਡੀ ਸਕੂਟਰੀ ਕਿੱਦਾਂ, ਮਤਲਬ ਕੋਈ ਨੁਕਸਾਨ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਸੀਗਾ?
ਬਿਲਕੁਲ ਜੀ, ਉਹ ਨੁਕਸਾਨ ਜ਼ਿੰਮੇਵਾਰ ਤਾਂ ਆਪ ਹੀ ਹੈ ਜੀ, ਹੋਰ ਕੌਣ ਆ? ਕਿਸੇ ਨੇ ਪੁੱਛਣਾ ਥੋੜ੍ਹਾ। ਆਪ ਡਿੱਗ ਪਏ ਤੇ ਆਪ ਕਿਸੇ ਭੈਣ ਭਰਾ ਨੇ ਠਾਤਾ, ਠੀਕ ਆ, ਤੇ ਡਿੱਗੇ ਰਹੋ ਬਾਈ, ਟੁੱਟ ਜਾਓ, ਕੁਛ ਕਿਸੇ ਦਾ ਮਤਲਬ ਨਹੀਂ ਹੈ ਕਿਸੇ ਨੂੰ।
ਇਸ ਪੁਆਇੰਟ 'ਤੇ ਇਸ ਵੇਲੇ ਕੋਈ ਮਤਲਬ ਨਹੀਂ ਕਿਸੇ ਨੂੰ, ਸਿਰਫ ਆਪਣੇ ਪੈਸੇ ਬਣਾਉਂਦੇ ਦੁਨੀਆ ਤੁਲੀ ਹੋਈ ਹੈ।
ਅੱਛਾ, ਇੱਕ ਆਖਰੀ ਸਵਾਲ ਹੈ ਮੇਰਾ, ਵੋਟਾਂ ਦਾ ਦੌਰ ਹੈ, ਇਹ ਸੜਕਾਂ ਪੱਟੀਆਂ ਹੋਈਆਂ ਨੇ ਇਹ ਨਹੀਂ ਪਤਾ, ਬਟ ਤੁਹਾਨੂੰ ਸ਼ਾਇਦ ਪਤਾ ਹੋਵੇ ਜਿਹੜਾ ਉਹ ਵੇਰਕਾ ਹੈ, ਵੇਰਕਾ ਦੀ ਪਰਲੀ ਸਾਈਡ ਰੋਡ ਇੱਕਦਮ ਟੋਪੋ ਟੋਪ ਨੇ, ਵੇਰਕਾ ਦੀ ਇੱਧਰਲੀ ਸਾਈਡ ਤੁਹਾਨੂੰ ਰੋਡ ਇੱਦਾਂ ਮਿਲਣਗੇ ਜਿਵੇਂ ਕਈ ਸਾਲਾਂ ਤੋਂ ਮੁੱਦਤਾਂ ਤੋਂ ਖੰਡਰ ਬਣੇ ਪਏ ਨੇ।
ਇਹ ਤਾਂ ਜੀ ਹੁਣ ਵੇਖੋ, ਪਿੱਛੇ 3-5 ਮਹੀਨੇ ਪਹਿਲਾਂ ਟੱਕ ਲੱਗ ਗਈ ਇੱਕ ਮਸ਼ੀਨ, 3-4 ਵਾਰ ਮੈਂ ਉੱਥੋਂ ਡਿੱਗਣਾ ਬਚਿਆ ਉਹ ਪਰਲੇ ਪੁਲ 'ਤੇ, ਸਾਡਾ ਦੁੱਗਰੀ ਵਾਲਾ ਪੁਲ ਪਰਲੇ ਪਾਸੇ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹਨਾਂ ਨੂੰ ਕੋਈ ਮਤਲਬ ਨਹੀਂ, ਜ਼ਿਆਦਾ ਕਰੋ ਨਾ, ਜੇ ਕਰੋ ਤਾਂ ਪੂਰਾ ਕਰੋ। ਅਸੀਂ ਤਾਂ ਇਹੀ ਕਹਿੰਦੇ ਹਾਂ ਸਰਕਾਰ ਦੇ ਅੱਗੇ, ਜੋ ਵੀ ਭਗਵੰਤ ਮਾਨ ਜੀ ਨੇ, ਜੋ ਵੀ ਨੇ ਸਾਹਿਬ ਨੇ ਇੱਥੇ ਉਹਦੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਕੰਮ ਕਰੋ ਤੇ ਵਧੀਆ ਕਰੋ। ਅਸੀਂ ਤੁਹਾਡੇ ਸਾਰੇ ਪਬਲਿਕ ਤੁਹਾਡੇ ਨਾਲ ਆ, ਅਗਰ ਵਧੀਆ ਕਰੋ, ਨਹੀਂ ਕਰੋਗੇ ਤਾਂ ਕੋਈ ਮਤਲਬ ਨਹੀਂ। ਦੁਨੀਆ 'ਚ ਆਉਣ ਦਾ ਫਾਇਦਾ ਨਹੀਂ, ਦੁਨੀਆ 'ਚ ਜੰਮ ਜੰਮ ਨਹੀਂ ਹੋਣਾ, ਵਾਰ-ਵਾਰ ਨਹੀਂ ਹੋਣਾ। ਜਿਹੜੇ ਜਿਹੜੇ ਇਨਸਾਨ ਆਏ ਆ, ਜੇ ਨਿਆਈ ਮੋਤੇ ਮਾਰਨ ਗਲਤ ਆ।
ਅੱਛਾ ਭਾਈ ਜੀ, ਇੱਕ ਹੋਰ ਸਵਾਲ ਹੈ ਮੇਰਾ, ਜਿਵੇਂ ਟੁੱਟੀਆਂ ਹੋਈਆਂ ਸੜਕਾਂ ਨੇ, ਕਈ ਵਾਰੀ ਜਿਵੇਂ ਲੇਡੀਜ਼ ਪਿੱਛੇ ਬੈਠੀ ਹੁੰਦੀ ਹੈ, ਮਤਲਬ ਕਈ ਪਹਿਲਾਂ ਹੀ ਦੇਖੋ ਇੰਨੀਆਂ ਬਿਮਾਰੀਆਂ ਫੈਲ ਚੁੱਕੀਆਂ ਨੇ, ਐਡੇ ਐਡੇ ਖੱਡੇ ਆਉਂਦੇ ਆ, ਡਿਸਕ 'ਚ ਪ੍ਰੋਬਲਮ ਆ ਜਾਂਦੀ ਹੈ, ਹੈ ਨਾ, ਮਤਲਬ ਸਰੀਰ ਦੇ ਮਤਲਬ ਕਹਿ ਦਈਏ ਤਾਂ ਜ਼ਿਆਦਾਤਰ ਪ੍ਰੋਬਲਮ ਜਿਵੇਂ ਟੁੱਟੇ ਹੋਏ ਰੋਡ ਨੇ, ਵਹੀਕਲ ਦੀ ਇਹ ਹਾਲਤ ਹੈ, ਤੁਸੀਂ ਚਲੇ ਜਾਓ ਫੋਰਨ ਕੰਟਰੀਜ਼ ਦੇ ਵਿੱਚ ਤਾਂ ਵਹੀਕਲ ਦੀ ਇਹ ਹਾਲਤ ਨਹੀਂ ਹੋਣੀ, ਕੁਛ ਨਾ ਕੋਈ ਟੁੱਟਣ ਦੇ ਕਾਰਨ ਸੜਕਾਂ ਵੀ ਤਾਂ ਹੁੰਦੀਆਂ ਨੇ।
ਉਹ ਟੁੱਟਣ ਦੇ ਕਾਰਨ ਸੜਕਾਂ 'ਤੇ ਪਬਲਿਕ ਦਾ ਸੋਚ ਵੀ ਤਾਂ ਹੀ ਬਣੀ ਨਾ, ਇੰਨੀ ਪਬਲਿਕ, ਇੰਨੇ ਬੱਚੇ ਬਾਹਰ ਜਾਣਾ ਚਾਹੁੰਦੇ, ਉਹਦਾ ਕਾਰਨ ਇਹੀ ਹੈ। ਪੁੱਛ ਗਿੱਛ ਪੂਰੀ ਉੱਥੇ, ਇੱਥੇ ਪੁੱਛ ਗਿੱਛ ਕੋਈ ਨਹੀਂ। ਹੋਰ ਕੋਈ ਜਾਵੇ ਨਾ, ਕੰਮ ਕਰਨ ਦੀ ਘਾਟ ਨਹੀਂ। ਹੁਣ ਹਿੰਦੁਸਤਾਨ ਦੇ ਲੋਕ ਹੀ ਜਿਹੜੇ ਬਿਹਾਰ ਤੋਂ, ਯੂਪੀ ਤੋਂ ਪੰਜਾਬ 'ਚ ਕੰਮ ਕਰਦੇ ਨੇ, ਪੈਸੇ ਬਣਦੇ ਤਾਂ ਹੀ ਆਉਂਦੇ ਨੇ। ਇੱਥੇ ਪੈਸਿਆਂ ਦੀ ਕੋਈ ਕਮੀ ਨਹੀਂ, ਕੰਮ ਦੀ ਕੋਈ ਕਮੀ ਨਹੀਂ, ਸਿਰਫ ਕਮੀਆਂ ਨੇ ਸਰਕਾਰ ਦੇ ਵਿੱਚ ਬੇਈਮਾਨੀ, ਭ੍ਰਿਸ਼ਟਾਚਾਰ ਆ, ਬਸ ਉਹ ਖਤਮ ਹੋ ਜੇ ਤੇ ਕੈਨੇਡਾ ਅਮਰੀਕਾ ਇੱਥੇ ਹੀ ਆ।
ਅੱਛਾ, ਜੇ ਗੌਰਮੈਂਟ ਤੋਂ ਮੈਂ ਪੁੱਛਾਂ ਵੀ 10 'ਚ ਕਿੰਨੇ ਨੰਬਰ ਦੇਣਾ ਚਾਹੋਗੇ ਕਾਰਜਕਾਲਾਂ 'ਚ, ਤਾਂ ਕੀ ਕਹੋਗੇ?
<laughs> ਉਹ ਤਾਂ ਫਿਰ ਮਜ਼ਾਕ ਕਰਨ ਵਾਲੀ ਗੱਲ ਆ ਨਾ, ਕੋਈ ਨਾ, ਉਹ ਤਾਂ ਮਜ਼ਾਕ ਹੀ ਕਰਾਂਗੇ ਨਾ।
ਨਹੀਂ, ਮਜ਼ਾਕ ਹੀ ਠੀਕ ਹੈ। ਨਹੀਂ ਤਾਂ ਵੀ ਅੰਦਾਜ਼ਾ ਕਿੰਨੇ 10 'ਚ ਕਿੰਨੇ ਨੰਬਰ ਦੋਗੇ?
ਨਹੀਂ, ਜਦੋਂ ਵੈਸੇ ਭਗਵੰਤ ਮਾਨ ਸਰਕਾਰ ਆਈ ਕਾਫੀ ਹੱਦ ਤੱਕ ਵਧੀਆ ਹੋਇਆ ਵਾ, ਤੇ ਵੈਸੇ ਨੰਬਰ ਤਾਂ ਅਸੀਂ 5 ਦੇਣਾ ਚਾਹਾਂਗੇ, ਪਰ ਗਾਂਹ ਨੂੰ ਸਹੀ ਹੋਵੇ ਫਿਰ।
10 'ਚ 5 ਨੰਬਰ ਭਗਵੰਤ ਮਾਨ ਸਰਕਾਰ ਨੂੰ ਦਿੱਤੇ ਗਏ ਆ ਮੈਡਮ ਵੱਲੋਂ। ਵੀਰ ਜੀ ਸਾਡੇ ਨਾਲ ਜੁੜ ਚੁੱਕੇ ਨੇ, ਇਹ ਵੀ ਮਤਲਬ ਆ ਰਹੇ ਸੀ, ਅਸੀਂ ਰੋਕ ਕੇ ਪੁੱਛਿਆ ਵੀ ਇਦਾਂ ਨੂੰ ਜਿਹੜੀ ਇਹ ਸੜਕ ਹੈ ਬਾਈ ਜੀ ਟੁੱਟੀ ਹੋਈ ਨੇ, ਕਿੱਦਾਂ ਦੇਖਦੇ ਹੋ ਸੜਕ ਨੂੰ?
ਟੁੱਟੀ ਹੋਈ ਤਾਂ ਬਹੁਤ ਖਰਾਬ ਆ ਜੀ ਸੜਕ ਦਾ ਤਾਂ ਦੇਖੋ, ਬਾਰ-ਬਾਰ ਬ੍ਰੇਕ ਲੱਗਦੀ ਆ, ਠੀਕ ਹੈ ਨਾ, ਬਹੁਤ ਜ਼ਿਆਦਾ ਖਰਾਬ ਆ ਸੜਕ।
ਇੱਕ ਚੀਜ਼ ਤੁਸੀਂ ਨੋਟਿਸ ਕੀਤੀ, ਗੋਲਾਈ ਤੇ ਟੁੱਟੀ ਵੀ ਹੋਈ ਹੈ, ਪੱਟੀ ਵੀ ਹੋਈ ਹੈ ਮਸ਼ੀਨ ਦੇ ਨਾਲ।
ਬਿਲਕੁਲ ਬਿਲਕੁਲ, ਇਹ ਤਾਂ ਸਲਿੱਪ ਬਹੁਤ ਵੱਜਦਾ ਜੀ ਟਾਇਰ। ਅਸੀਂ ਨਾਨਕਸਰ ਗੁਰਦੁਆਰਾ ਸਾਹਿਬ ਆਉਂਦੇ ਹਾਂ, ਕਈ ਵਾਰ ਇੱਥੇ ਸਲਿੱਪ ਹੁੰਦੇ ਆ, ਹੈਗੀ ਆ ਸਲਿੱਪਿੰਗ ਇੱਥੇ, ਕਿਉਂਕਿ ਉੱਥੋਂ ਜੀ ਕੱਟ ਪਾਏ ਹੋਏ ਨੇ, ਕੱਟਾਂ ਕਰਕੇ ਸਲਿੱਪ ਬਹੁਤ ਹੁੰਦੇ ਆ ਟਾਇਰ।
ਅੱਛਾ ਜੀ,
ਐਕਟਿਵਾ ਤਾਂ ਵੈਸੇ ਵੀ ਤੁਹਾਨੂੰ ਪਤਾ ਸਲਿੱਪ ਬਹੁਤ।
ਵੈਸੇ ਇਕੱਲੀ ਲੇਡੀਜ਼ ਤਾਂ ਨਹੀਂ ਇੱਥੇ ਮੇਰੇ ਹਿਸਾਬ ਨਾਲ।
ਨਹੀਂ, ਲੇਡੀਜ਼ ਨਹੀਂ ਚਲਾ ਸਕਦੇ ਜੀ, ਲੇਡੀਜ਼ ਨਹੀਂ ਲੈ ਕੇ ਨਹੀਂ ਆਉਂਦੇ ਹੈਗੇ ਆਪ।
ਅੱਛਾ ਮੈਮ, ਤੁਸੀਂ ਚਲਾ ਲੈਂਦੇ ਸਕੂਟੀ?
ਹਾਂਜੀ ਹਾਂਜੀ।
ਅੱਛਾ ਮੈਮ, ਕਿਵੇਂ ਦੇਖਦੇ ਹੋ ਜਿਹੜੇ ਰੋਡ ਮਸ਼ੀਨ ਨਾਲ ਵੀ ਪੱਟੇ ਹੋਏ ਨੇ, ਟੁੱਟੇ ਵੀ ਉਂਝ ਵੀ ਹੋਏ ਨੇ, ਤੇ ਟੁੱਟਦੇ ਤਾਂ ਕਰਕੇ ਕਿ ਜਦੋਂ ਕਟੌਤੀ 'ਚ ਮਤਲਬ ਕੋਸਟ 'ਚ ਕਮੀ ਆ ਜਾਵੇ, ਕੋਸਟ 'ਚ ਕਮੀ ਕਦੋਂ ਆਉਂਦੀ? ਸਰਕਾਰਾਂ ਜਦੋਂ ਘਪਲਾ ਕਰ ਜਾਂਦੀਆਂ ਨੇ। ਕਿਵੇਂ ਦੇਖਦੇ ਹੋ ਟੁੱਟੀ ਹੋਈ ਰੋਡ 'ਚ ਤੁਸੀਂ ਇਕੱਲੇ ਚਲਾ ਸਕਦੇ ਹੋ?
ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ।
ਅਕੇਲੇ ਆਉਂਦੇ ਨਹੀਂ ਤਾਂ ਹੀ ਨਹੀਂ ਆ ਰਹੇ ਹੈਗੇ ਮੈਡਮ,
ਸਰਕਾਰਾਂ ਦੀ ਨਾਕਾਮੀ ਆ।
ਤਾਂ ਹੀ ਆਉਂਦੇ ਨਹੀਂਗੇ, ਇਸੇ ਗੱਲ ਨਹੀਂ ਆਉਂਦੇ ਹੈਗੇ ਇੱਥੋਂ ਮੁੜਦੀ।
ਠੀਕ ਹੈ।
ਇੱਕ ਦੂਸਰੀ ਗੱਲ, ਫਲਾਈਓਵਰ ਦੇ ਉੱਤੇ ਰਸ਼ ਬਹੁਤ ਹੁੰਦਾ ਵਾ, ਰਸ਼ ਕਰਕੇ ਵੈਸੇ ਨਹੀਂ ਆਇਆ ਜਾਂਦਾ ਇਹਨਾਂ ਤੋਂ ਇੱਧਰ ਨੂੰ।
ਅਸੀਂ ਆਉਂਦੇ ਰੋਜ਼ ਆ ਗੁਰਦੁਆਰਾ ਸਾਹਿਬ, ਪਰ ਮੈਂ ਹਾਂਜੀ, ਲੋਕਲ ਹੀ।
ਲੋਕਲ ਹੀ ਹੋ ਤੁਸੀਂ ਬਾਈ ਜੀ? ਤੁਸੀਂ ਇੱਕ ਚੀਜ਼ ਨੋਟਿਸ ਕੀਤੀ ਹੈ, ਆਹ ਵੇਰਕਾ ਤੋਂ ਪਰਲੀ ਸਾਈਡ ਰੋਡ ਬੜੇ ਸੋਹਣੇ ਨੇ ਤੇ ਵੇਰਕਾ ਤੋਂ ਇੱਧਰਲੀ,
ਹਾਂਜੀ, ਉਧਰਲੀ ਸਾਈਡ ਹੈ ਬਹੁਤ ਵਧੀਆ ਵਾ, ਇੱਧਰਲਾ ਸਾਰੀ ਸਾਈਡ ਖਰਾਬ ਆ।
ਇਹਦਾ ਕੀ ਕਾਰਨ ਹੋ ਸਕਦਾ ਜੀ?
ਇਹ ਸਰਕਾਰਾਂ ਦੀਆਂ ਨਾਕਾਮੀਆਂ ਨੇ ਜੀ ਜਿਹੜੇ।
ਇਹ ਕਹਿ ਸਕਦੇ ਆ ਵੀ ਅਮੀਰਾਂ ਦੀ ਸਰਕਾਰ ਹੈ ਇਹ, ਕਿਉਂਕਿ ਦੇਖੋ
ਬਸ ਬਸ, ਉੱਧਰਲੇ
ਪੌਰਸ਼ ਏਰੀਆ ਵਾ ਥੋੜ੍ਹਾ ਜਿਹਾ, ਪੌਰਸ਼ ਏਰੀਆ ਕਰਕੇ ਵਧੀਆ ਕਰਦੇ ਨੇ ਕੰਮ, ਇੱਧਰਲੇ ਪਾਸੇ ਨੂੰ ਕਰਦੇ ਨਹੀਂ।
ਕਹਿੰਦੇ ਸੈਟਰਡੇ ਨਾਈਟ ਨੂੰ ਉੱਥੇ ਕਰੋੜਾਂ ਦੀ ਸ਼ਰਾਬ ਚੱਲ ਪੈਂਦੀ ਨੇ, ਅਮੀਰ ਬਹੁਤ ਅਮੀਰ ਉੱਥੇ ਪੌਰਸ਼ ਇਲਾਕੇ 'ਚ।
ਸਰ, ਕਿਸੇ ਟਾਈਮ ਉੱਧਰ ਨੂੰ ਕੋਈ ਜਾਂਦਾ ਨਹੀਂ ਸੀਗਾ, ਹੁਣ ਤੁਸੀਂ 12-1 ਵਜੇ ਤੱਕ ਆਰਾਮ ਨਾਲ ਜਾ ਸਕਦੇ ਹੋ, ਜਿਸ ਤਰ੍ਹਾਂ ਮਰਜ਼ੀ ਫਿਰੋ।
ਹਾਂ, ਔਰ ਰੋਡ ਵੀ ਪੂਰੇ ਟੋਪ ਟੋਪ ਨੇ।
ਰੋਡ ਵੀ ਬਹੁਤ ਵਧੀਆ ਨੇ, ਪੁਲਿਸ ਦੀ ਵੀ ਹੁੰਦੀ ਆ ਸਾਰੀ ਉਹਨਾਂ ਦੀ ਫੈਸਿਲਿਟੀ, ਇੱਧਰ ਕੁਛ ਵੀ ਨਹੀਂ ਗਾ ਇੱਦਾਂ ਦਾ,
ਇਹ ਤਾਂ ਕਰਕੇ ਕਿਉਂਕਿ ਥੋੜੀ ਇਹ ਮਿਡਲ ਕਲਾਸ ਲੋਕ ਰਹਿੰਦੇ ਨੇ, ਇਹ ਮਿਡਲ ਕਲਾਸ ਦੀ ਸਰਕਾਰ ਨਹੀਂ ਹੈ।
ਬਸ ਮਿਡਲ ਕਲਾਸ ਕਰਕੇ ਹੀ ਆ। ਉਹੀ ਤਾਂ, ਇਹ ਤਾਂ ਇਹਨਾਂ ਨੂੰ ਦੇਖਣਾ ਚਾਹੀਦਾ, ਸਰਕਾਰਾਂ ਨੂੰ ਦੇਖਣਾ ਚਾਹੀਦਾ ਵੀ ਵੋਟ ਅਸੀਂ ਪਾਉਂਦੇ, ਵੋਟ ਉਹ ਵੀ ਪਾਉਂਦੇ ਆ।
ਜੇ ਤੁਹਾਨੂੰ ਮੈਂ 10 ਚੋਂ ਪੁੱਛਾਂ ਵੀ 10 ਚੋਂ ਕਿੰਨਾ ਗ੍ਰਾਫ ਦਵੋਗੇ ਵੀ ਸਰਕਾਰ ਨੂੰ, ਜਿਹੜੀ ਮੌਜੂਦਾ ਸਰਕਾਰ ਹੈ ਜਾਂ ਜਿਹੜੀ ਚਲੀ ਗਈ ਹੈ, ਤਾਂ ਕੀ ਕਹੋਗੇ?
ਸਰ, ਸਰਕਾਰ ਦੇਖੋ, ਆਪਾਂ ਇੰਨਾ ਨਹੀਂ ਕਹਿ ਸਕਦੇ ਕਿ ਹੋਰ ਕੰਮ ਕਰ ਰਹੇ ਨੇ, ਪਰ ਜਿਹੜੇ ਆਹ ਮੇਨ ਕੰਮ ਨੇ ਇਹ ਨਹੀਂ ਹੋ ਰਹੇ।
ਚਲੋ ਸਰਕਾਰਾਂ ਨਾਲ ਜਿਹੜੇ ਚੂਨੇ ਲਗਾਉਂਦੇ ਨੇ, ਠੇਕੇਦਾਰ ਨੇ, ਭ੍ਰਸ਼ਟ ਇੰਜੀਨੀਅਰ ਨੇ, ਉਹਨਾਂ ਨੂੰ ਕੀ ਕਹੋਗੇ?
ਉਹ ਤਾਂ ਬਿਲਕੁਲ ਜ਼ੀਰੋ ਨੇ, ਜ਼ੀਰੋ ਆ ਬਿਲਕੁਲ ਉਹਨਾਂ ਵਾਸਤੇ। ਕਿਉਂਕਿ ਦੇਖੋ ਹੁਣ ਥੋੜ੍ਹੇ ਦਿਨ ਪਹਿਲਾਂ ਫਲਾਈਓਵਰ ਬਣਿਆ ਵਾ, ਫਲਾਈਓਵਰ 'ਤੇ ਐਕਸੀਡੈਂਟ ਹੋਇਆ ਇੱਕ ਆਂਟੀ ਦਾ, ਉਹ ਕ੍ਰੋਸਿੰਗ ਦੇ ਉੱਤੇ ਉਹਨਾਂ ਦਾ ਟਾਇਰ ਅੜ ਗਿਆ।
ਜੀ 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 ਜੀ।
ਇਹ ਚੀਜ਼ਾਂ ਆਉਂਦੀਆਂ ਨੇ, ਠੀਕ ਹੈ ਨਾ, ਇਹ ਚੀਜ਼ਾਂ ਨੂੰ ਥੋੜ੍ਹਾ ਧਿਆਨ ਰੱਖਣਾ ਚਾਹੀਦਾ ਉਹਨਾਂ ਨੂੰ, ਆਪ ਹੀ ਦੇਖਣਾ ਚਾਹੀਦਾ ਵਾ।
ਤਾਂ ਬਾਈ ਜੀ ਕੀ ਨਾਮ ਹੈ ਤੁਹਾਡਾ?
ਵਰੁਣ ਹੈ ਜੀ ਮੇਰਾ ਨਾਮ।
ਵਰੁਣ, ਬੜੇ ਸਮਾਰਟ ਲੱਗ ਰਹੇ ਹੋ ਅੱਜ। ਅੱਛਾ ਬਾਈ ਜੀ, ਤੁਸੀਂ ਲੋਕਲ ਹੀ ਹੋ?
ਹਾਂਜੀ, ਲੋਕਲ ਹੀ ਹੈ ਜੀ।
ਅੱਛਾ ਵਰੁਣ, ਤੁਸੀਂ ਆ ਰਹੇ ਸੀਗੇ, ਹੈਲਮਟ ਵੀ ਪਾਇਆ ਹੋਇਆ, ਬੜਾ ਵਧੀਆ ਗੱਲ ਹੈ, ਹੈਲਮਟ ਪਾਇਆ ਹੋਇਆ ਤੁਸੀਂ। ਆਹ ਰੋਡ ਤੋਂ ਤੁਸੀਂ ਮੁੜਨ ਲੱਗੇ, ਕਿੱਦਾਂ ਲੱਗੀ ਤੁਹਾਨੂੰ ਰੋਡ?
ਸੜਕ ਸਰ ਖਰਾਬ ਆ, ਪਤਾ ਨਹੀਂ ਕਦੋਂ ਬਣਾਉਗੇ ਇਹ, ਕਾਫੀ ਦੇਰ ਤੋਂ ਇੱਦਾਂ ਹੀ ਆ। ਕਈ ਵਾਰੀ ਬਾਈਕ ਤੇਜ਼ ਹੁੰਦਾ ਤੇ ਇੱਥੋਂ ਸਲਿੱਪ ਕਰ ਬੰਦਾ ਕਰ ਸਕਦਾ।
ਅੱਛਾ ਤੁਸੀਂ ਇੱਕ ਨੋਟ, ਇੱਕ ਤਾਂ ਟੁੱਟੀ ਹੈ, ਇੱਕ ਪੱਟੀ ਵੀ ਹੋਈ ਹੈ ਮਸ਼ੀਨਾਂ ਨਾਲ,
ਦੂਸਰੀ ਗੱਲ, ਇੱਥੇ ਇਹਨਾਂ ਨੇ ਕੀਤਾ ਨਹੀਂ ਕਵਰ, ਬਾਈ ਚਾਂਸ ਗੱਡੀ ਸਿੱਧੀ ਵੀ ਜਾ ਸਕਦੀ ਅੰਦਰ, ਡਰ ਲੱਗਦਾ ਇੱਥੋਂ ਲੰਘਦੇ ਹੋਏ।
ਸਿੱਧੀ ਵੀ ਜਾ ਸਕਦੀ ਹੈ। ਅੱਛਾ, ਤੇ ਹੋਰ ਕੀ ਕਹਿਣਾ ਚਾਹੋਗੇ ਵੀ ਇਹ ਜਿਵੇਂ ਨੌਜਵਾਨ ਆਪਾਂ ਚਲੋ ਬਾਈਕ ਅਫੋਰਡ ਕਰਦੇ ਆ ਨਾ, ਬਈ ਲੇਡੀਜ਼ ਨੀਚੇ ਚਲੋ,
ਰੋਡ ਟੈਕਸ ਪੂਰਾ ਲੈਂਦੇ ਆ ਸਾਡੇ ਕੋਲ, ਸੜਕ ਬਣਾ ਕੇ ਨਹੀਂ ਦਿੰਦੇ ਸਹੀ ਤਰ੍ਹਾਂ, ਬਾਈਕ ਸਾਡਾ ਹੀ ਖਰਾਬ ਹੋ ਰਿਹਾ। ਅੱਗੇ ਚੱਲ ਜਾਓਗੇ, ਨਾਲ ਦੇ ਨਾਲ ਟੋਲ ਟੈਕਸ ਮਿਲ ਜਾਣਾ ਤੁਹਾਨੂੰ।
ਕੀ ਕਹਿਣਾ ਚਾਹੋਗੇ? ਸਟੱਡੀ ਕਰਦੇ ਹੋ ਕਿ ਕੰਮ ਕਰਦੇ ਹੋ?
ਨਹੀਂ, ਜੋਬ ਹੀ ਕਰਦਾ ਸਰ ਮੈਂ, ਸਟੱਡੀ ਹੋ ਗਈ।
ਅੱਛਾ, ਕੀ ਕਹਿਣਾ ਚਾਹੋਗੇ ਸਰਕਾਰਾਂ ਬਾਰੇ ਵੀ ਇਹ ਸਰਕਾਰਾਂ ਵਾਅਦੇ ਤਾਂ ਐਡੇ ਕਰ ਦਿੰਦੀਆਂ ਨੇ ਪਰ ਪੂਰਾ ਕੋਈ ਨਹੀਂ ਕਰਦਾ?
ਸੜਕਾਂ ਬਣਾਉਣ ਸਰ ਸਭ ਤੋਂ ਪਹਿਲਾਂ, ਨਹੀਂ ਤਾਂ ਟੋਲ ਟੈਕਸ ਬੰਦ ਕਰਾ ਦੇਣ ਸਾਰੇ। ਅਸੀਂ ਬਾਈਕ ਦਾ ਪੂਰਾ ਰੋਡ ਟੈਕਸ ਦਈਦਾ ਵਾ, ਸਾਨੂੰ ਪੂਰਾ ਕੰਪਲੀਟ ਨਹੀਂ ਮਿਲਦਾ ਪਿਆ।
ਜੀ ਜੀ। ਆ ਵੀਰਾ ਸਾਡੇ ਨਾਲ ਜੁੜ ਚੁੱਕਿਆ ਵੀ ਆਹ 3 ਵੀਲਰ ਚਲਾਉਂਦਾ ਇਲੈਕਟ੍ਰਿਕ, ਤੇ ਇਹਨਾਂ ਨੇ ਦੱਸਿਆ ਕਿ ਆਹ ਰੋਡ ਜਿਹੜੀਆਂ ਟੁੱਟੀਆਂ ਹੋਈਆਂ ਨੇ, ਆਹ ਸਮਾਰਟ ਸਿਟੀ ਦੇ ਕਾਰਜਕਾਲਾਂ ਦੀ ਜਿਹੜੀ ਮੂੰਹੋਂ ਬੋਲਦੀਆਂ ਤਸਵੀਰਾਂ ਨੇ। ਮਾੜਾ ਜਿਹਾ ਸਤਪਾਲ ਜੀ ਇੱਧਰ ਦਿਖਾਓ ਜੀ, ਆਹ ਦੇਖੋ, ਇਹ ਜਿਹੜਾ ਲੱਕੜ ਲੱਗੀ ਮੋਰਾ ਲੱਗਿਆ ਹੋਇਆ, ਦੇਖਿਓ ਕੀ ਇਹ ਹੋਇਆ। ਦੇਖੋ ਇਹਨਾਂ ਵੱਲ, ਇਹਨਾਂ ਪੁੱਛਾਂਗੇ ਵੀ ਕਿੱਦਾਂ ਹੋਇਆਗਾ। क्या नाम है आपका भैया?
मेरा नाम प्रकाश है, मैं महाराष्ट्र से हूँ।
प्रकाश, कहाँ से हो? महाराष्ट्र से हो।
हाँ जी।
आप पंजाब में कितना टाइम हो गया आपको?
मेरे को 15 साल हो गए रहता हूँ मैं।
अच्छा, 15 साल हो गए। आप 3 व्हीलर शुरू से चला रहे हो?
हाँ जी।
अच्छा, और मैं आप यहाँ खड़े हो वेरका के पास, जो सामने ये पॉर्श इलाके के बीच में ये पुल बनता है, और ये रोडें टूटी भी हुई हैं और मशीनों द्वारा उखाड़ी भी गई हैं, और इसको लगभग कम से कम 4 से 5 महीने हो चुके हैं।
हाँ जी। हाँ जी। हाँ जी।
जब आप मोड़ मोड़ते हैं, ये टूटी हुई सड़कें आपको क्या इशारा देती हैं?
ये टूटी हुई सड़कें गाड़ी ख़राब करती हैं, चक्के चले जाते हैं गाड़ी के, कमर दर्द करती है। अब धीरे निकालो तो टाइम नहीं होता इतना, क्या करें अभी सरकार तो देखती नहीं है।
ये आपका नुकसान हुआ है, ये इसकी जिम्मेवारी असल मायने में किसकी बननी चाहिए?
सरकार की।
बननी चाहिए ना?
हाँ जी।
आप इंश्योरेंस लेते हैं, इंश्योरेंस करवा देते हैं, टूटती तो ये देखो 80% व्हीकल जो है सड़कों पे नाजायज़ खड्डों के कारण टूटती है और आपकी गाड़ी भी बिल्कुल जर्जर हुई पड़ी है।
हाँ जी। हाँ जी।
ये कारण बताइए, क्या मेजर कारण क्या है? ये लुधियाना की सड़कें कैसी हैं?
पूरी ख़राब है, टूटी हुई सड़कें हैं। ये टूटी सड़कें बदले गाड़ी ख़राब हुई है। ये मेरा पूरा नवा था, ये सारा टूट गया है, गाड़ी के चक्के भी टेढ़े होने लगे हैं।
और बताइए, आप महाराष्ट्र से आए हैं, पंजाब का माहौल कैसा लगा?
अच्छा ही है।
ठीक है, सरकारों के बारे में कोई?
नहीं पता।
अच्छा, अगर मैं पूछूं भी, जो मौजूदा सरकार है, आप 10 में से कितने नंबर देना चाहेंगे उनको?
10 में से एक भी नहीं देंगे।
<laughs> वो क्यों?
सड़कें पूरी ख़राब है, स्वच्छता नहीं है, अब यहाँ पे कोई कायदा नहीं है, जो अब करता है अपनी मर्जी से करता है। किस पर अब तुम कह रहे 10 में से क्या परसेंट दोगे, एक भी नहीं देंगे उसमें।
अच्छा, ये दावे जो फेल हैं उनके?
हाँ जी, फेल है।
अगर कैसा लगे, अगर आपको यहाँ बीजेपी की सरकार आए तो हो सकता है काम?
पता नहीं।
करेंगे कि नहीं आपको पता नहीं है?
नहीं पता।
मतलब यही है भी, वादे तो पहले पूरे कर देते हैं, बाद में निभाता कोई नहीं है ना।
निभाता कोई नहीं, ये तो सही बात है। बस कहेंगे वोट दो हमें, ये कर देंगे वो कर देंगे, पर वैसे तो कोई करता ही नहीं है, बस कह के चले जाते हैं। अभी तो सड़कें तुम्हारी पूरी टूटी हुई है, सरकार कहाँ गई है अभी? सरकार को देखना चाहिए ना। सरकार हैं वो तो है, अपने ऑफिस में बैठेंगे बस ऐश मौज की तरह, राजे की तरह, एसी पंखा चल रहा है, पैसा उनका थोड़ी जाता है, टैक्स आता है, टैक्स का बस पैसा वही भरना है, खाना पीना तो उनका वही है, बस आराम से बैठना है।
अभी तो कुल्ली में घुसे होंगे वो, कुल्ली में घुसे होंगे अभी तक तो।
बस इलेक्शन आ गया, वोट दे दिया, जीत गए, बस बैठ गए और काम तो रह गया।
क्या कहना चाहोगे जब कोई सरकार का आदमी, कोई एक एमएलए, एक नुमाइंदा सरकार का जनता के पैसे की धांधलेबाजी करता है और हजारी गाड़ियों का काफिला अपने पीछे लेकर के घूमता है, और जिन गाड़ियों की जो एवरेज है वो 10 से 12 की होती है और हज़ारों की मतलब कई सौ की तादाद में गाड़ियाँ पीछे जाती हैं, लड़के जाते हैं, किराए पे जाते हैं, वो पैसा वहाँ लगने की बजाय अगर सड़कों पे लगे, काम कारों में लगे तो कैसा रहेगा?
वो तो अच्छा रहेगा, वो उल्टा हमारे समाज सेवा होएगी, लोग उनका अच्छा कहेंगे। जो भी सरकार हो ठीक करे तो अच्छा ही होगा, उनको दुआएं मिलेगी हमारी, और क्या कहना चाहेंगे।